P C O D ਦੀ ਦਿੱਕਤ ਉੱਥੇ ਆਉਣੀ ਹੈ ਜਿਹੜੀ ਔਰਤ ਬੈਠ ਕੇ ਪੈਰਾਂ ਭਾਰ ਕੰਮ ਨਹੀਂ ਕਰਦੀ। ਤੁਸੀਂ ਇਹ ਕੰਮ ਨਹੀਂ ਕਰਦੀ, ਪੈਰਾਂ ਭਾਰ ਨਹੀਂ ਬੈਠਦੀ।
ਜਿਹੜੀ ਬੈਠ ਕੇ ਕੰਮ ਨਹੀਂ ਕਰਦੀ।
ਜ਼ਰੂਰੀ ਨਹੀਂ ਵੀ ਕੰਮ ਆਪਾਂ ਬੈਠ ਕੇ ਬੈਠ ਕੇ, ਜਿਵੇਂ ਅੱਜ ਕੱਲ੍ਹ ਮਾਡਰਨ ਸਾਇੰਸ ਦੇ ਵਿੱਚ ਲੇਡੀਜ਼ ਨੂੰ ਬਹੁਤ ਪਤਾ ਹੈ, ਕਹਿ ਦਿੰਦੇ ਆ ਡੱਕ ਵਾਕ ਕਰ ਲਓ, ਬੱਤਖ ਦੀ ਤਰ੍ਹਾਂ ਤੁਰਨਾ ਪੈਰਾਂ ਭਾਰ ਬਹਿ ਕੇ।
ਹੂੰ
ਅਗਰ ਅਸੀਂ ਦਸ ਪੰਦਰਾਂ ਮਿੰਟ ਸਵੇਰੇ ਉਸ ਤੇ ਵੀ ਲਾ ਲਈਏ ਨਾ, ਤੁਸੀਂ ਕਹਿ ਲਓ ਸੌ ਦੇ ਵਿੱਚੋਂ ਨੱਬੇ ਪਚਾਨਵੇਂ ਜੋੜਿਆਂ ਦੇ ਅੱਜ ਕੱਲ੍ਹ ਬੱਚਾ ਨਹੀਂ ਹੋ ਰਿਹਾ। ਕਿਉਂ? ਉਹਦਾ ਕਾਰਨ ਕੀ ਹੈ? ਬੱਚੇਦਾਨੀਆਂ ਕਮਜ਼ੋਰ ਹੋ ਗਈਆਂ ਸਾਡੇ। ਤੁਸੀਂ ਸਾਡੇ ਲਾਗ ਦੇ ਰਾਜਾਂ 'ਚ ਚਲੇ ਜਾਓ, ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਹਿਮਾਚਲ ਚਲੇ ਜਾਓ, ਕਦੇ ਤੁਸੀਂ ਦੇਖਿਆ ਵੀ ਇੰਨੇ ਉੱਥੇ ਕਿਉਂ ਨਹੀਂ, ਉੱਥੇ ਕਿਉਂ ਔਰਤਾਂ ਦੇ ਬੱਚੇ ਹੋ ਰਹੇ ਨੇ, ਸਾਡੇ ਕਿਉਂ ਨਹੀਂ? ਕਿਉਂਕਿ ਅਸੀਂ ਵੈਸਟਰਨ ਕਲਚਰ ਨੂੰ ਜਿਹੜਾ ਜਲਦੀ ਫੋਲੋ ਕਰਦੇ ਹਾਂ ਤੇ ਉਹਦੀ ਮਾਰ ਹੇਠ ਵੀ ਅਸੀਂ ਉਨਾ ਹੀ ਜ਼ਿਆਦਾ ਆ ਗਏ, ਉਨਾ ਹੀ ਅਸੀਂ ਦਵਾਈਆਂ ਤੇ ਨਿਰਭਰ ਹੋ ਗਏ, ਉਨਾ ਕਿ ਅਸੀਂ ਆਪਣੇ ਸਰੀਰਾਂ ਨੂੰ ਖਰਾਬ ਕਰ ਲਿਆ।
ਹੂੰ
ਤੇ ਪੰਜਾਬੀ ਇਸ ਕਰਕੇ ਤੁਸੀਂ ਇਹ ਦੇਖ ਲਓ, ਪੀਜੀਆਈ ਦੇ ਵੀ ਅੰਕੜੇ ਨੇ, ਤੀਹ ਪਰਸੈਂਟ ਪੰਜਾਬੀ ਆ ਜਿਹੜੇ ਉਹ ਨਾਕਾਮ ਹੋ ਗਏ ਆਉਣ ਵਾਲੀ ਵੰਸ਼ ਵਧਾਉਣ ਵਾਸਤੇ, ਆਉਣ ਵਾਲੀ ਪੀੜ੍ਹੀ ਵਧਾਉਣ ਵਾਸਤੇ। ਉਹਦਾ ਕਾਰਨ ਮੇਨ ਇਹ ਹੈ ਵੀ ਅਸੀਂ ਹੱਥੀਂ ਕੰਮ ਕਰਨਾ ਜਿਹੜਾ ਬੰਦ ਕਰਤਾ ਤੇ ਖੁਰਾਕਾਂ ਜਿਹੜੀਆਂ ਖੁਰਾਕਾਂ ਜਿਹੜੀਆਂ ਉਹ ਸਾਡੀਆਂ ਮਾੜੀਆਂ ਹੋ ਗਈਆਂ।
ਤੁਸੀਂ ਬਹੁਤ ਵੱਡਾ ਅੰਕੜਾ ਕਹਿ ਰਹੇ ਹੋ ਸਰ, ਤੀਹ ਪਰਸੈਂਟ।